ਮੂੰਹ ਚੋਂ ਬੁਰਕੀ ਛੁੱਟ ਜਾਂਦੀ ਆ ਰੋਟੀ ਖਾਂਦੀ ਦੀ, ਪੈਰ ਚੋਂ ਜੁੱਤੀ ਬੁੜਕ ਜਾਂਦੀ ਆ ਪੇਕੀਂ ਜਾਂਦੀ ਦੀ। ਸੁਪਨਿਆਂ ਦੇ ਵਿੱਚ ਆ ਕੇ ਤੂੰ ਮੈਨੂੰ ਨਿੱਤ ਰਵਾਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਪੰਜ ਸੱਤ ਕਿਲੋ ਸੇਵੀਆਂ ਤੇ ਲਸਣ ਝੋਲੇ ਵਿੱਚ ਪਾ ਕੇ ਨੀ, ਇੱਕ ਅਚਾਰ ਦਾ ਡੱਬਾ ਤੇ ਬਿਸਕੁਟ ਕਢਵਾ ਕੇ ਨੀ। ਸ਼ੱਕ ਪੂਰ ਜਾ ਅੰਮੀਏ ਮੈਂ ਕੋਠੇ ਕਾਂ ਉਡਾਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਜਦ ਕੁੰਡਲਾਂ ਵਿੱਚ ਪੈਰ ਧਰਾਂ ਤਾਂ ਦਿਲ ਚੋਂ ਹੌਂਕੇ ਭਰਦੇ, ਗੁਰਮੀਤ ਬਰਾੜ ਤੇ ਭਾਬੀ ਦੋਵੇਂ ਹੱਥੀਂ ਛਾਵਾਂ ਕਰਦੇ। ਮਨ ਨੀ ਵਸਦਾ ਕਿਧਰੇ ਜਦ ਤੂੰ ਨਾ ਥਿਆਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਇੱਕ ਦਿਨ ਸੁਪਨੇ ਵਿੱਚ ਤੂੰ ਬਹਿ ਕੇ ਦੁੱਖ ਸੁੱਖ ਸਾਰੇ ਫੋਲੇ, ਅੱਖ ਖੁੱਲ੍ਹੀ ਤਾਂ ਮੈਂ ਰੋ ਰੋ ਅੰਮੀਏ ਗਿੱਲੇ ਕਰਤੇ ਕੌਲੇ। ਜਦੋਂ ਰਿਸ਼ਤੇ ਨਾਤੇ ਤੋੜ ਗਈ ਸਾਰੇ, ਫਿਰ ਕਿਉਂ ਹੱਕ ਜਤਾਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ, ਚੇਤੇ ਆਉਣੀ ਏ। ਪੰਜ ਸੱਤ ਕਿਲੋ ਸੇਵੀਆਂ ਤੇ ਲਸਣ ਝੋਲੇ ਵਿੱਚ ਪਾ ਕੇ ਨੀ, ਇੱਕ ਅਚਾਰ ਦਾ ਡੱਬਾ ਤੇ ਬਿਸਕੁਟ ਕਢਵਾ ਕੇ ਨੀ। ਸ਼ੱਕ ਪੂਰ ਜਾ ਅੰਮੀਏ ਮੈਂ ਕੋਠੇ ਕਾਂ ਉਡਾਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਜਦ ਕੁੰਡਲਾਂ ਵਿੱਚ ਪੈਰ ਧਰਾਂ ਤਾਂ ਦਿਲ ਚੋਂ ਹੌਂਕੇ ਭਰਦੇ, ਗੁਰਮੀਤ ਬਰਾੜ ਤੇ ਭਾਬੀ ਦੋਵੇਂ ਹੱਥੀਂ ਛਾਵਾਂ ਕਰਦੇ। ਮਨ ਨੀ ਵਸਦਾ ਕਿਧਰੇ ਜਦ ਤੂੰ ਨਾ ਥਿਆਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ। ਇੱਕ ਦਿਨ ਸੁਪਨੇ ਵਿੱਚ ਤੂੰ ਬਹਿ ਕੇ ਦੁੱਖ ਸੁੱਖ ਸਾਰੇ ਫੋਲੇ, ਅੱਖ ਖੁੱਲ੍ਹੀ ਤਾਂ ਮੈਂ ਰੋ ਰੋ ਅੰਮੀਏ ਗਿੱਲੇ ਕਰਤੇ ਕੌਲੇ। ਜਦੋਂ ਰਿਸ਼ਤੇ ਨਾਤੇ ਤੋੜ ਗਈ ਸਾਰੇ, ਫਿਰ ਕਿਉਂ ਹੱਕ ਜਤਾਉਣੀ ਏ, ਜਦੋਂ ਮਾਂ ਕਿਸੇ ਦੀ ਮਰ ਜੇ ਤੂੰ ਮਾਂ ਮੈਨੂੰ ਚੇਤੇ ਆਉਣੀ ਏ।